ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਿੰਗਰ Rajvir Jawanda, ਉਹਨਾਂ ਦਾ ਐਕਸੀਡੈਂਟ ਹੋਇਆ ਚੰਡੀਗੜ੍ਹ ਦੇ ਨੇੜੇ, ਇੱਕ ਮੱਝ ਦੇ ਵਿੱਚ ਜਾਂ ਗਾਂ ਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਵੱਜਿਆ। ਉਸ ਤੋਂ ਬਾਅਦ ਫਿਰ ਉਹ ਇੱਕ ਹੋਰ ਕਾਰ ਨਾਲ ਟਕਰਾਇਆ। ਇਸ ਵਕਤ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ। ਤੇ ਕੀ ਕਾਰਨ ਹੋਏ ਆ, ਐਸਟ੍ਰੋਲੋਜੀ ਦੇ ਮੁਤਾਬਕ ਅਗਰ ਸਮਝਣ ਦੀ ਕੋਸ਼ਿਸ਼ ਕਰੀਏ ਤੇ ਇਹਨਾਂ ਦੀ ਡੇਟ ਆਫ ਬਰਥ ਮੈਨੂੰ ਸਿਰਫ ਮਿਲੀ ਹੈ ਤੇ ਜਗਰਾਉਂ ਦਾ ਜਨਮ ਹੈ ਤੇ ਉਹ ਡੇਟ ਆਫ ਬਰਥ ਹੈਗੀ ਹੈ ਵੀਹ ਜੂਨ ਉੱਨੀ ਸੌ ਨੱਬੇ ਤੇ ਜਗਰਾਉਂ ਦਾ ਜਨਮ ਹੈ। ਤੇ ਬੜਾ ਸਰਪ੍ਰਾਈਜ਼ ਹੋਇਆ ਪਹਿਲਾਂ ਤਾਂ ਡੇਟ ਆਫ ਬਰਥ ਨੂੰ ਹੀ ਦੇਖ ਕੇ। ਪੂਰੀ ਡੇਟ ਆਫ ਬਰਥ ਦਾ ਜਿਹੜਾ ਡਿਜਿਟ ਹੈਗਾ ਆ ਉਹ ਨੌਂ ਬਣਦਾ, ਨੰਬਰ ਨੌਂ। ਕਿਸ ਤਰ੍ਹਾਂ? ਵੀਹ ਛੇ ਛੱਬੀ, ਛੇ ਤੇ ਦੋ ਅੱਠ ਤੇ ਇੱਕ ਨੌਂ ਤੇ ਨੌਂ ਨੌਂ, ਇਹ ਤਿੰਨ ਨਾਏ ਬਣ ਗਏ। ਤੇ ਫਿਰ ਉਹ ਨੌਂ ਤੇ ਸਤਾਈ, ਸੱਤ ਤੇ ਦੋ ਨੌਂ, ਫਿਰ ਨੌਂ ਬਣ ਗਿਆ। ਅੱਛਾ, ਜਦੋਂ ਇਹ ਘਟਨਾ ਘਟਦੀ ਹੈ ਉਹ ਵੀ ਸਤਾਈ ਨੌ ਵੀਹ ਸੌ ਪੱਚੀ ਨੂੰ ਘਟਦੀ ਹੈ। ਸਤਾਈ ਦਾ ਵੀ ਨੌਂ ਹੈ, ਨੌਵਾਂ ਮਹੀਨਾ ਆ, ਤੇ ਵੀਹ ਸੌ ਪੱਚੀ ਦਾ ਵੀ ਨੰਬਰ ਨੌਂ ਬਣਦਾ। ਤੇ ਘਟਨਾ ਘਟਦੀ ਆ ਇੱਕ ਵੱਜ ਕੇ ਚੁਤਾਲੀ ਮਿੰਟ ਤੇ, ਇੱਕ ਸੌ ਚੁਤਾਲੀ, ਇਹ ਵੀ ਨੰਬਰ ਨੌਂ ਬਣਦਾ। ਦੋਸਤੋ, ਇਹ ਮੰਗਲ ਦਾ ਨੰਬਰ ਹੈ, ਸਰਪ੍ਰਾਈਜ਼ ਹੈ, ਕੋਇਨਸੀਡੈਂਸ ਕਹਿ ਸਕਦੇ ਹਾਂ। ਮਗਰ ਅਗਰ ਦੇਖੀਏ ਕਿ ਇਹ ਚੀਜ਼ ਜਿਹੜੀ ਹੈਪਨ ਕੀ ਹੋਈ ਹੈ, ਇਹਨਾਂ ਦੀ ਸਿਰਫ ਡੇਟ ਆਫ ਬਰਥ, ਕਿਉਂਕਿ ਟਾਈਮ ਆਫ ਬਰਥ ਨਹੀਂ ਆ, ਉਸ ਤੋਂ ਡੇਟ ਆਫ ਬਰਥ ਤੋਂ ਇਹਨਾਂ ਦੀ ਰਾਸ਼ੀ ਦਾ ਪਤਾ ਚੱਲ ਜਾਂਦਾ ਆ ਕਿ ਜਿਹੜਾ ਇਨਸਾਨ ਜਦੋਂ ਜਨਮ ਲੈਂਦਾ ਉਸ ਦਿਨ ਉਸ ਦਾ ਚੰਦਰਮਾ ਕਿਸ ਰਾਸ਼ੀ ਵਿੱਚ ਸੀ। ਤੇ ਉਹ ਜੋ ਪਤਾ ਲੱਗਿਆ, ਇਹਨਾਂ ਦੀ ਮੇਸ਼ ਰਾਸ਼ੀ ਬਣਦੀ ਹੈ ਜੀ, ਏਰੀਜ਼। ਮੂਨ ਇਹਨਾਂ ਦਾ ਏਰੀ ਰਾਸ਼ੀ ਵਿੱਚ ਸੀ ਉਸ ਦਿਨ, ਜਿਹੜੀ ਵੀਹ ਜੂਨ ਉੱਨੀ ਸੌ ਨੱਬੇ ਦੀ ਕੋਈ ਵੀ ਜਿਹੜਾ ਬੱਚਾ ਜਨਮਿਆ ਉਸ ਉਸ ਦਿਨ ਉਹਦੀ ਰਾਸ਼ੀ ਜਿਹੜੀ ਹੈਗੀ ਹੈ ਉਹ ਮੇਸ਼ ਹੈ, ਕਿਉਂਕਿ ਚੰਦਰਮਾ ਮੇਸ਼ ਦੇ ਵਿੱਚ ਹੈ। ਹੁਣ ਅਗਰ ਦੇਖੀਏ ਤੇ ਉਸ ਦਿਨ ਇਹਨਾਂ ਦਾ ਮਾਰਸ ਜਿਹੜਾ ਆ ਬਾਰਾਂ ਹਾਊਸ ਦੇ ਵਿੱਚ ਹੈ ਰਾਸ਼ੀ ਦੇ, ਇਹ ਮੰਗਲੀਕ ਯੋਗ ਬਣਾਦਾ ਆ। ਤੇ ਘਟਨਾ ਜਦੋਂ ਘਟਣੀ ਘਟੀ ਹੈਗੀ ਆ ਉਸ ਦਿਨ ਦੀ ਕੁੰਡਲੀ ਜਿਹੜੀ ਮੈਂ ਇਹ ਲਾਲ ਅੱਖਰਾਂ 'ਚ ਲਿਖੀ ਆ ਤੇ ਜਿਹੜੀ ਜਨਮ ਕੁੰਡਲੀ ਆ ਉਹ ਕਾਲੇ ਅੱਖਰਾਂ 'ਚ ਹੈ। ਤੇ ਜਿਹੜੇ ਲਾਲ ਅੱਖਰਾਂ 'ਚ ਜਦੋਂ ਘਟਨਾ ਘਟਦੀ ਆ ਇੱਕ ਸੌ ਚੁਤਾਲੀ, ਉਹ ਟਾਈਮ ਹੈਗਾ ਆ ਉਸ ਵਕਤ ਚੰਦਰਮਾ ਇਹਨਾਂ ਦਾ ਨੀਚ ਰਾਸ਼ੀ ਦੇ ਵਿੱਚ ਅੱਠਵੇਂ ਘਰ 'ਚ ਚੱਲਦਾ, ਜਿਹੜਾ ਕਿ ਮ੍ਰਿਤਿਊ ਤਿਲ ਕਸ਼ਟ ਦਿੰਦਾ। ਇਹ ਮਤਲਬ ਅਗਰ ਕੋਈ ਜਿਹੜਾ ਵੈਸੇ ਹੀ ਚੰਦਰਮਾ ਅੱਠਵੇਂ ਘਰ ਦੇ ਵਿੱਚ ਬਹੁਤ ਜ਼ਿਆਦਾ ਬੰਦੇ ਨੂੰ ਮਤਲਬ ਮੈਂਟਲੀ ਪ੍ਰੋਬਲਮਾਂ ਦਿੰਦਾ ਆ। ਅੱਛਾ, ਇਹ ਉਸ ਵਕਤ ਦਾ ਟਾਈਮ ਹੈ। ਫਿਰ ਇਹਨਾਂ ਦੀ ਜਿਹੜੀ ਸਾਢੇ ਸੱਤੀ ਹੈਗੀ ਆ ਉਹ ਉਨੱਤੀ ਮਾਰਚ ਤੋਂ ਸ਼ੁਰੂ ਹੋ ਚੁੱਕੀ ਹੈ, ਸਾਢੇ ਸੱਤ ਸਾਲ ਦੇ ਲਈ, ਮੇਸ਼ ਰਾਸ਼ੀ ਵਾਲੇ ਜਿੰਨੇ ਵੀ ਹੈਗੇ। ਤੇ ਉਹ ਜਦੋਂ ਜਦੋਂ ਜਿਹੜਾ ਸ਼ਨੀ ਆ ਮੰਗਲ ਦੇ ਉੱਪਰੋਂ ਗੁਜ਼ਰਦਾ, ਸ਼ਨੀ ਤੇ ਮੰਗਲ ਇੱਕ ਅੱਗ ਤੇ ਤੇਲ ਦਾ ਯੋਗ ਮੰਨਦੇ ਆ ਆਪਾਂ, ਤਾਂ ਉਦੋਂ ਉਦੋਂ ਉਹ ਬਹੁਤ ਜ਼ਿਆਦਾ ਜਿਹੜਾ ਹੈ ਇਹੋ ਜਿਹੀਆਂ ਘਟਨਾਵਾਂ ਨੂੰ ਜਨਮ ਦੇ ਸਕਦਾ ਹੈ, ਜਿਹੜਾ ਕਿ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ।
ਫਿਰ ਅਗਰ ਅਸੀਂ ਦੇਖੀਏ ਕਿ ਇਸ ਵਕਤ ਜਿਹੜਾ ਸ਼ਨੀ ਉਹ ਬਾਰਾਂ ਨੰਬਰ ਦੇ ਵਿੱਚ ਚੱਲ ਰਿਹਾ ਟੁਡੇ ਅੱਜ, ਤੇ ਉਹਦੇ ਆਪੋਜ਼ਿਟ ਜਿਹੜਾ ਸੂਰਜ ਐਂਡ ਸ਼ਨੀ ਦਾ ਜਿਹੜਾ ਯੋਗ ਟਕਰਾਓ ਬਣਿਆ, ਆਤਮਾ ਲਾਈਟ ਐਂਡ ਡਾਰਕਨੈਸ ਦਾ, ਆਤਮਾ ਤੇ ਹਨੇਰੇ ਦਾ। ਤੇ ਫੇਰ ਬਣਿਆ ਹੈਗਾ ਮਾਰਸ ਦੇ ਨਾਲ ਵੀ ਸ਼ਨੀ ਦਾ ਜਿਹੜਾ ਯੋਗ ਬਣਿਆ ਹੋਇਆ ਹੈਗਾ, ਉਹ ਵੀ ਜਿਹੜਾ ਹੈਗਾ ਛੇਵੇਂ ਅੱਠਵੇਂ ਦਾ। ਇਹ ਪੂਰੇ ਦੁਨੀਆ ਦੇ ਲਈ ਦੱਸ ਰਿਹਾ, ਜਿਹੜੇ ਦੁਨੀਆ ਪੂਰੀ ਦੇ ਲਈ ਇਹ ਯੋਗ ਇਸ ਤਰ੍ਹਾਂ ਬਣੇ ਹੋਏ ਹੈਗੇ ਆ, ਤਾਂ ਹੀ ਦੁਨੀਆ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਕੇਓਸ ਚੱਲ ਰਿਹਾ। ਹੁਣ ਇਹਨਾਂ ਦੀ ਰਾਸ਼ੀ ਦੇ ਵਿੱਚ ਅਗਰ ਕੁਝ ਚੀਜ਼ ਜਿਹੜੀ ਹੈ ਬਿਹਤਰ ਹੈਗੀ ਹੈ ਇਸ ਵਕਤ ਜਿਹੜੀ ਹੈ, ਮਤਲਬ ਮੇਸ਼ ਰਾਸ਼ੀ ਵਾਲਿਆਂ ਦੇ ਲਈ, ਉਹ ਜੁਪੀਟਰ ਜਿਹੜਾ ਜਾਂ ਇਹਨਾਂ ਦੇ ਇਹ ਨਾਈਨਥ ਆਪਣੇ ਕਿਸਮਤ ਦੇ ਸਥਾਨ ਨੂੰ ਦੇਖਦਾ, ਕਿਤੇ ਨਾ ਕਿਤੋਂ ਰੱਬੀ ਕੋਈ ਨਾ ਕੋਈ ਸ਼ਕਤੀ ਇਹਨਾਂ ਨੂੰ ਮਦਦ ਕਰਦੀ ਰਹੇਗੀ। ਤੇ ਜੁਪੀਟਰ ਦੀ ਪੰਜਵੀਂ ਦ੍ਰਿਸ਼ਟੀ ਇੱਥੇ ਮਾਰਸ ਤੇ ਵੀ ਪੈ ਰਹੀ ਹੈ, ਪਰ ਇੱਥੇ ਨੌਵੀਂ ਦ੍ਰਿਸ਼ਟੀ ਰਾਹੂ ਦੀ ਵੀ ਪੈ ਰਹੀ ਹੈ ਜੀ ਆਪਣੇ ਮਾਰਸ ਦੇ ਉੱਤੇ। ਇਹ ਰਾਹੂ ਦੀ ਦ੍ਰਿਸ਼ਟੀ ਤੇ ਮਾਰਸ, ਇਹ ਵੀ ਇੱਕ ਇੱਕ ਮਤਲਬ ਬਰੂਦ ਤੇ ਡੈਟੀਨੇਟ, ਉਹ ਇੱਕ ਸਿਚੁਏਸ਼ਨ ਘਟਨਾ ਇੱਕ ਸੈਕਿੰਡ ਦੇ ਵਿੱਚ ਘਟਦੀ ਹੈ। ਤੇ ਮੱਝ ਜਿਹੜੀ ਹੈਗੀ ਆ ਜਾਂ ਕੋਈ ਵੀ ਜਿਹੜਾ ਚਾਰ ਪੈਰਾਂ ਵਾਲਾ ਆ ਤੁਰਨ ਵਾਲਾ ਪਸ਼ੂ, ਉਹ ਸ਼ਨੀ ਹੈਗੇ ਆ। ਤੇ ਇਹ ਘਟਨਾ ਸ਼ਨੀ ਤੇ ਮੰਗਲ ਦੇ ਯੋਗ ਦੇ ਕਰਕੇ ਇਹਨਾਂ ਦੀ ਲਾਈਫ ਦੇ ਵਿੱਚ ਘਟੀ ਹੈ। ਇਹ ਹੁਣ ਕੀ ਹੈਗਾ ਆ, ਅਠਾਰਾਂ ਅਕਤੂਬਰ ਤੱਕ ਜਿਹੜਾ ਬ੍ਰਹਸਪਤੀ ਇਸ ਵੇਲੇ ਇੱਥੇ ਚੱਲ ਰਿਹਾ, ਉਹ ਅਠਾਰਾਂ ਅਕਤੂਬਰ ਤੱਕ ਇੱਥੇ ਤੱਕ ਹੈ, ਉਹ ਇੱਕ ਥੋੜੀ ਜਿਹੀ ਕ੍ਰਿਟੀਕਲ ਸਿਚੁਏਸ਼ਨ ਹੋ ਸਕਦੀ ਹੈ। ਅਠਾਰਾਂ ਅਕਤੂਬਰ ਤੋਂ ਲੈ ਕੇ ਪੰਜ ਦਸੰਬਰ ਤੱਕ ਜੁਪੀਟਰ ਨੇ ਇਸ ਜਗ੍ਹਾ ਤੇ ਆ ਜਾਣਾ। ਇੱਥੋਂ ਬੈਠ ਕੇ ਉਹਨਾਂ ਨੇ ਅੱਠਵੀਂ ਦ੍ਰਿਸ਼ਟੀ ਜਿਹੜੀ ਆ ਬੈਡ ਸਿਚੁਏਸ਼ਨ ਹੈ ਇੱਥੇ ਮਾਰਨ ਮਾਰਨਗੇ, ਤੇ ਜਿਹੜੀ ਹੈਗੀ ਆ ਸੱਤਵੀਂ ਦ੍ਰਿਸ਼ਟੀ ਜਿਹੜੀ ਉਹਨਾਂ ਦੇ ਅੰਦਰ ਦੀਆਂ ਜਿੰਨੀਆਂ ਵੀ ਜਿਹੜੀਆਂ ਓਪੋਜੀਸ਼ਨ ਪਾਵਰ ਚੱਲ ਰਹੀਆਂ ਉਹਨਾਂ ਦੇ ਅਗੇਂਸਟ, ਉਹਨਾਂ ਨੂੰ ਠੱਲ ਪਾਣਗੇ। ਤੇ ਨੌਵੀਂ ਦ੍ਰਿਸ਼ਟੀ ਜਿਹੜੀ ਉਹ ਬਾਰ੍ਹਵੇਂ ਘਰ ਜਿਹੜਾ ਮੋਕਸ਼ ਦਾ ਦਵਾਰ ਹੈ ਜਿੱਥੇ ਮੰਗਲ ਬੈਠਾ, ਤੇ ਉੱਥੇ ਸ਼ਨੀ ਦੇ ਉੱਤੇ ਦ੍ਰਿਸ਼ਟੀ ਮਾਰਨਗੇ। ਇੱਕ ਬ੍ਰਹਸਪਤੀ ਹੀ ਐਸੇ ਹੈ ਜਿਹੜੇ ਸ਼ਨੀ ਨੂੰ ਗੁਰੂ ਕਿਰਪਾ ਜਦੋਂ ਹੋ ਜਾਂਦੀ, ਗੁਰੂ ਦੀ ਦ੍ਰਿਸ਼ਟੀ ਜਦੋਂ ਆ ਜਾਂਦੀ ਹੈ ਸ਼ਨੀ ਤੇ, ਉਹ ਸ਼ਨੀ ਵੀ ਸ਼ਾਂਤ ਹੋ ਜਾਂਦਾ। ਇਹ ਸ਼ਾਸਤਰਾਂ 'ਚ ਲਿਖਿਆ ਹੈ ਇਸ ਤਰ੍ਹਾਂ ਕਿ ਵੈਸੇ ਵੀ ਜਦੋਂ ਬੰਦਾ ਪਰਮਾਤਮਾ ਦੀ ਨਿਗਾਹ 'ਚ ਆ ਗਿਆ ਤੇ ਫਿਰ ਉਹ ਰੋਗ ਕੱਟੇ ਜਾਂਦੇ। ਸੋ ਇਸ ਕਰਕੇ ਇਹਨਾਂ ਦਾ ਭਾਗ ਦਾ ਸਿਤਾਰਾ ਜਿਹੜਾ ਆ ਉਹ ਇਹਨਾਂ ਨੂੰ ਹਿੰਮਤ ਵੀ ਦਿੰਦਾ। ਜਨਮ ਦੇ ਵੇਲੇ ਵੀ ਬ੍ਰਹਸਪਤੀ ਉੱਥੇ ਬੈਠਾ ਸੀ ਤੇ ਅੱਜ ਕੱਲ੍ਹ ਵੀ ਇੱਥੇ ਹੈ। ਇਸ ਕਰਕੇ ਉਹ ਜਿਹੜਾ ਆ ਸੇਵੀਅਰ ਗੁਰੂ ਜਿਹਨੂੰ ਬਚਾਉਂਦਾ ਹੈ ਨਾ, ਫਿਰ ਉਹਦਾ ਬਾਲ ਵੀ ਵਿੰਗਾ ਨਹੀਂ ਹੁੰਦਾ। ਠੀਕ ਹੈ, ਇਹ ਘਟਨਾ ਜਿਹੜੀਆਂ ਉਹ ਘਟ ਕੇ ਰਹਿੰਦੀਆਂ, ਮਗਰ ਫਰਕ ਇੰਨਾ ਹੈ, ਐਸਟ੍ਰੋਲੋਜੀ ਕੀ ਕਰਦੀ ਹੈ ਕਿ ਕਈ ਵਾਰੀ ਜਦੋਂ ਇਦਾਂ ਦਾ ਟਾਈਮ ਹੁੰਦਾ ਉਸ ਵਕਤ ਥੋੜਾ ਜਿਹਾ ਬਚਾ ਕੇ ਚੱਲਣਾ ਪੈਂਦਾ। ਮੰਨ ਲਓ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕੱਲ ਨੂੰ ਮੀਂਹ ਪੈਣਾ ਆ, ਤੇ ਆਪਾਂ ਮੀਂਹ ਨੂੰ ਨਹੀਂ ਰੋਕ ਸਕਦੇ, ਪਰ ਅਗਰ ਅਸੀਂ ਅਸੀਂ ਬਾਹਰ ਵੀ ਜਾਣਾ ਆ, ਬਾਹਰ ਵੀ ਜਾਣਾ ਤਾਂ ਭਿੱਜਾਂਗੇ ਫਿਰ। ਬਸ ਇੰਨਾ ਕੁ ਇੱਕ ਛਾਤਾ ਲੈ ਲਓ ਨਾ ਥੋੜਾ ਜਿਹਾ, ਇੰਨਾ ਕੁ ਹੀ ਕਰ ਸਕਦੇ, ਇੰਨਾ ਸਾਡੇ ਹੱਥ 'ਚ ਹੈਗਾ। ਸੋ ਬਦਲ ਕੋਈ ਨਹੀਂ ਸਕਦਾ ਘਟਨਾਵਾਂ ਨੂੰ, ਪਰ ਜਿੱਥੇ ਕੋਈ ਚੀਜ਼ ਵਾਰ ਕਰਦੀ ਆ ਤੇ ਉੱਥੇ ਕੋਈ ਚੀਜ਼ ਜਿਹੜੀ ਹੈਗੀ ਆ, ਜੇ ਕੋਈ ਹੱਥ ਜਿਹੜਾ ਇੱਕ ਬਾਹਰ ਹੁੰਦਾ ਨਾ, ਜਿੱਦਾਂ ਘੜੇ ਬਣਾਉਣੇ ਵਾਲੇ ਜਿਹੜੇ ਹੈਗੇ ਆ, ਉਹ ਇੱਕ ਹੱਥ ਜਿਹੜਾ ਬਾਹਰੋਂ ਹੈ, ਬਾਹਰੋਂ ਸਫਾਈਆਂ ਦਿਸਦੀਆਂ, ਬਾਹਰੋਂ ਕੀ ਹੁੰਦਾ, ਇੱਕ ਅੰਦਰ ਛੁਪਿਆ ਹੱਥ ਵੀ ਹੁੰਦਾ ਜਿਹੜਾ ਸਹਾਰਾ ਦੇ ਹੁੰਦਾ, ਦੇ ਰਿਹਾ ਹੁੰਦਾ, ਘੜਾ ਤਾਂ ਬਣਦਾ। ਉਹ ਜਿਹੜੇ ਛੁਪੇ ਹੱਥ ਹੈ, ਉਹ ਸਾਡੇ ਜਿਹੜੇ ਜਿਨ੍ਹਾਂ ਜਿਹੜੇ ਅੱਛੇ ਕਰਮ ਹੁੰਦੇ ਆ, ਫਿਰ ਉਹ ਗੁਰੂਆਂ ਦੀ, ਅੱਛਾ ਲੋਕਾਂ ਦੀ, ਸਾਡੇ ਆਪਣੇ ਪੂਰਵਜਾਂ ਦੀ ਸਾਡੇ ਤੇ ਫਿਰ ਦ੍ਰਿਸ਼ਟੀ ਪੈਂਦੀ ਹੈ। ਸੋ ਆਲ ਓਵਰ ਪ੍ਰਮਾਤਮਾ ਇਹਨਾਂ ਨੂੰ ਸਿਹਤ ਬਖਸ਼ੇ ਅਤੇ ਪ੍ਰਮਾਤਮਾ ਅਸੀਂ ਦੁਬਾਰਾ ਇਹਨਾਂ ਨੂੰ ਫਿਰ ਉਸੇ ਤਰ੍ਹਾਂ ਨੱਚਦੇ ਟੱਪਦੇ ਗਾਉਂਦੇ ਦੇਖੀਏ। ਇੱਕ ਐਸਾ ਲੰਬਾ ਚੌੜਾ ਗੱਭਰੂ ਨੌਜਵਾਨ, ਐਸਾ ਬਿਊਟੀਫੁਲ ਸਿੰਗਰ, ਪੰਜਾਬ ਦੀ ਇਹ ਸ਼ਾਨ ਹੈਗੇ ਐਸੇ ਉੱਚੇ ਲੰਬੇ ਜਿਹੜੇ ਮੁੰਡੇ ਅਸੀਂ ਦੇਖਣ ਨੂੰ ਸਾਨੂੰ ਮਿਲਦੇ ਆ। ਇੱਕ ਇੱਕ ਉਹਨਾਂ ਦੇ ਕੋਲ ਆਰਟ ਹੈ। ਸੋ ਆਈ ਵਿਸ਼ ਕਿ ਪੂਰੀ ਦੁਨੀਆ, ਜਦੋਂ ਕਹਿੰਦੇ ਗੁਰੂ ਦੀ ਦ੍ਰਿਸ਼ਟੀ ਪੈ ਰਹੀ ਹੈ ਤੇ ਪੂਰੀ ਦੁਨੀਆ ਇਸ ਵਕਤ ਉਹਨਾਂ ਲਈ ਦੁਆਵਾਂ ਕਰ ਰਹੀ ਹੈ, ਇਹੀ ਹੈ ਪਰਮਾਤਮਾ ਦੀ ਇਹੀ ਦ੍ਰਿਸ਼ਟੀ ਹੈ। ਅਸੀਂ ਸਾਰੇ ਰੱਬ ਦੇ ਹੀ ਰੂਪ ਹੈ। ਸਾਡੇ ਅੰਦਰ ਸਭ ਦੇ ਅਗਰ ਜਦੋਂ ਸ- ਕਿਸੇ ਚੀਜ਼ ਨੂੰ ਸੱਚੇ ਦਿਲੋਂ ਕੋਈ ਕੋਈ ਪੂਰੀ ਦੁਨੀਆ ਕਰਦੀ ਹੈ ਤੇ ਫਿਰ ਪਰਮਾਤਮਾ ਜਿਹੜਾ ਹੈਗਾ ਉਹ ਬਖਸ਼ਣਹਾਰ ਹੈ ਤੇ ਉਹ ਬਹੁਤ ਜਿਹੜੀ ਉਹਦੀ ਕਿਰਪਾ ਬਰਸਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਪਰ ਸਾਡੇ ਕਰਮ ਹੈ, ਅਸੀਂ ਆਪਣੇ ਕਰਮਾਂ ਨੂੰ ਅਗਰ ਠੀਕ ਰੱਖਣਾ ਆ, ਅੱਛੇ ਰੱਖਣਾ ਆ, ਤੇ ਫਿਰ ਪ੍ਰਮਾਤਮਾ ਜਿਹੜਾ ਆ ਉਹ ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਵੀ ਬਚਾਉਂਦਾ ਆ। ਤੇ ਇਸ ਕਰਕੇ ਦੋਸਤੋ, ਆਪਣੇ ਕਰਮ ਆਪਾਂ ਸਹੀ ਰੱਖੀਏ। ਇਸ ਧਰਤੀ ਦੇ ਉੱਤੇ ਅਸੀਂ ਆਨੰਦ ਲੈਣ ਲਈ ਆਏ ਆ, ਮਜ਼ੇ ਲੈਣ ਲਈ ਆਏ ਆ। ਜਿਹਨੇ ਸਾਨੂੰ ਪੈਦਾ ਕੀਤਾ ਆ, ਉਹਨੇ ਜਿਹਨੇ ਚੁੰਝ ਲਾਈ ਆ, ਉਹ ਦਾਣਾ ਦੇ ਰਿਹਾ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈਗੀ। ਸੋ ਇਸ ਕਰਕੇ ਜਿਹੜੇ ਲੋਕ ਮਤਲਬ ਇਸ ਚੀਜ਼ 'ਚ ਬਲੀਵ ਕਰਦੇ ਆ, ਫਿਰ ਉਹ ਆਪਣੇ ਹੱਕ ਹਲਾਲ ਦੇ ਨਾਲ ਮਿਹਨਤ ਕਰਦੇ ਆ ਤੇ ਉਹ ਪ੍ਰਮਾਤਮਾ ਉਹਨਾਂ ਤੇ ਬਖਸ਼ਿਸ਼ਾਂ ਕਰਦਾ ਹੈ, ਮਿਹਰਾਂ ਕਰਦਾ। ਇਸ ਕਰਕੇ ਬੀ ਗੁੱਡ ਤੇ ਪ੍ਰਮਾਤਮਾ ਵੱਲ ਦੇ ਅੱਗੇ ਅਸੀਂ ਸਾਰੇ ਅਰਦਾਸ ਕਰਦੇ ਹਾਂ ਕਿ ਵੀਰ ਨੂੰ ਸਿਹਤ ਬਖਸ਼ੇ। ਧੰਨਵਾਦ।